ਨਾਨਕ ਦੇਵ ਹਸਪਤਾਲ ਦੇ ਰੈਜੀਡੈਂਟ ਡਾਕਟਰ ਅਤੇ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਉਹਨਾਂ ਦੇ ਨਾਲ ਮਿਲ ਕੇ ਸ਼ਹਿਰ ਦੇ ਵਿੱਚ ਕੈਂਡਲ ਮਾਰਚ ਕੱਢਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਡਾਕਟਰ ਸਾਡੀ ਸਿਹਤ ਨੂੰ ਤੰਦਰੁਸਤ ਕਰਦੇ ਹਨ ਤੇ ਉਹਨਾਂ ਦੇ ਨਾਲ ਅਜਿਹੀਆਂ ਘਿਨੌਣੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਉਹ ਕਿਤੇ ਸੁਰੱਖਿਅਤ ਨਹੀਂ ਹਨ। ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਧੀ ਭੈਣ ਨੂੰ ਬਾਹਰ ਕੰਮ ਕਰਾਈ ਕਰਨ ਦੇ ਲਈ ਭੇਜਦੇ ਹਾਂ, ਪਰ ਇਹ ਸੁਰੱਖਿਅਤ ਹੀ ਨਹੀਂ ਹਨ ਤੇ ਅਸੀਂ ਉਹਨਾਂ ਨੂੰ ਕੰਮ ਤੇ ਕਿਉਂ ਕਰਵਾਈਏ। ਰੱਖੜੀ ਦਾ ਤਿਉਹਾਰ ਆ ਰਿਹਾ ਹੈ, ਜਿੱਥੇ ਭੈਣਾਂ ਆਪਣੀ ਵੀਰਾਂ ਦੀ ਕਲਾਈ ਤੇ ਰੱਖੜੀਆਂ ਬੰਨ੍ਹਦੀਆਂ ਨੇ, ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਦੀ ਮੰਗ ਕਰਦੀਆਂ ਹਨ, ਪਰ ਜੇਕਰ ਭੈਣਾਂ ਹੀ ਸੁਰੱਖਿਅਤ ਨਹੀਂ ਤਾਂ ਫਿਰ ਵੀਰ ਕਿੱਥੇ ਜਾਣਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ ਵਿਰਕ, ਐਨ ਐਸ ਯੂ Amritsar ਜ਼ਿਲ੍ਹਾ ਪ੍ਰਧਾਨ। ਤੇ ਵੇਖੋ ਜੀ, ਇਹ ਦਿਨ ਹੈ ਜਿਹੜਾ, ਇਹ ਆਪਣੇ ਭੈਣਾਂ ਦਾ ਦਿਨ ਹੈ ਰੱਖੜੀ ਦਾ। ਤੇ ਇਹ ਦਿਨਾਂ ਦੇ ਵਿੱਚ ਕੀ ਮੈਸੇਜ ਜਾਣ ਡਿਆ ਸਾਡੇ ਦੇਸ਼ ਨੂੰ, ਕੀ ਮੈਸੇਜ ਜਾਣ ਡਿਆ ਪੰਜਾਬ ਨੂੰ ਕਿ ਭੈਣਾਂ ਦੇ ਦਿਨਾਂ 'ਚ ਆਪਾਂ ਭੈਣਾਂ ਲਈ ਪ੍ਰੋਟੈਸਟ ਮੰਗਣ ਡੇ ਆ, ਤੇ ਕੀ ਆਪਾਂ ਇੱਥੋਂ ਦਾ ਫਿਊਚਰ ਸੋਚ ਸਕਦੇ ਹਾਂ? ਜਿਹੜੇ ਇੱਕ ਡਾਕਟਰ ਹੁੰਦੇ ਆ, ਉਹਨਾਂ ਨੇ ਲਾ ਲਓ ਕਿ ਸਾਡੇ ਲਈ ਸਾਡੀ ਰੱਖਿਆ ਕਰਨੀ, ਫਿਰ ਉਹ ਤੇ ਆਪ ਨਹੀਂ ਸੁਰੱਖਿਅਤ ਇੱਥੇ। ਤੇ ਇਸੇ ਦੀ ਸਾਡੇ ਵੀਰ ਨੇ, ਯੂਥ ਪ੍ਰਧਾਨ ਨੇ ਨਾਰਥ, ਇਹਨਾਂ ਨੇ ਇੱਕ ਪ੍ਰੋਟੈਸਟ ਰੱਖਿਆ ਸੀ, ਇਹਨਾਂ ਲਈ ਆਪਾਂ ਹਾਜ਼ਰ ਹੋਏ ਹਾਂ। ਤੇ ਇੱਥੇ ਨੌਜਵਾਨਾਂ ਨੂੰ ਵੀ ਇੱਕ ਮੈਸੇਜ ਦਿੰਦੇ ਹਾਂ, ਆਪਾਂ ਵੀ ਸਿਆਣੇ ਹੋਈਏ, ਇਕੱਲਾ ਆਪਾਂ ਸਰਕਾਰਾਂ ਨੂੰ ਨਹੀਂ ਦੋਸ਼ ਦੇਵਾਂਗੇ ਕਿ ਹਨਾ ਕਿ ਕੋਈ ਵੀ ਹੁੰਦਾ ਵਾ ਕਿ ਸਰਕਾਰਾਂ ਵਿੱਚ ਦੋਸ਼ੀ ਹੈ, ਦੋਸ਼ੀ ਨੌਜਵਾਨ ਵੀ ਆ, ਕਿ ਆਪਣੀਆਂ ਭੈਣਾਂ ਸਮਝੀਏ, ਹਰ ਇੱਕ ਨੂੰ ਇੱਜ਼ਤ ਦਈਏ, ਹਰ ਇੱਕ ਨੂੰ, ਉਹ ਸਭ ਤੋਂ ਜ਼ਰੂਰੀ ਹੈ ਇਹ।
ਮੈਂ ਯੂਕੇ ਤੋਂ ਥੋੜ੍ਹੇ ਦਿਨ ਪਹਿਲੇ ਹੀ ਆਈ ਹਾਂ ਤੇ ਮੇਰੇ ਮੈਂ ਜਦੋਂ ਇਹ ਪ੍ਰੋਟੈਸਟ ਵੇਖਿਆ ਤੇ ਮੈਨੂੰ ਬਹੁਤ ਬੁਰਾ ਲੱਗਾ ਤੇ ਕਾਫੀ ਨਿਊਜ਼ ਚੈਨਲਸ ਵਿੱਚ ਇਹ ਪਤਾ ਲੱਗ ਰਿਹਾ ਆ, ਪਰ ਇਹ ਬਹੁਤ ਹੀ ਜ਼ਿਆਦਾ ਬੁਰੀ ਚੀਜ਼ ਆ। ਮੈਂ ਹੁਣੇ ਹੁਣੇ ਥੋੜ੍ਹੀ ਦੇਰ ਪਹਿਲੇ ਵਾਪਸ ਆਈ ਹਾਂ ਤੇ ਮੈਨੂੰ ਇਹ ਦੇਖ ਕੇ ਬਹੁਤ ਬੁਰਾ ਲੱਗਾ ਕਿ ਹਜੇ ਵੀ ਇਹ ਕੁਛ ਹੋ ਰਿਹਾ ਇੰਡੀਆ ਵਿੱਚ।
ਕਿਤੇ ਨਾ ਕਿਤੇ ਤੁਹਾਨੂੰ।
ਸਚਦੇਵਾ, ਯੂਥ ਕਾਂਗਰਸ ਪ੍ਰਧਾਨ ਅੰਮ੍ਰਿਤਸਰ ਹਲਕਾ ਨਾਰਥ ਤੋਂ। ਅਸੀਂ ਕੈਂਡਲ ਮਾਰਚ ਕੱਢਿਆ, ਜੋ ਕਿ ਇਨਸੀਡੈਂਟ ਇੱਕ ਬਰੂਟਲ ਇਨਸੀਡੈਂਟ ਹੋਇਆ ਏ। ਅਸਿਸਟੈਂਟ ਡਾਕਟਰ ਜੋ ਕਿ ਟ੍ਰੇਨੀ ਸੀ, ਉਹਨਾਂ ਦੇ ਨਾਲ ਬਹੁਤ ਹੀ ਦੁਰਵਿਵਹਾਰ, ਇੱਕ ਜਿਹੜਾ ਆਪਣੀ ਹਿੰਦੁਸਤਾਨ ਦੇ ਇੱਕ ਬਲੈਕ ਡੇ ਨੌਂ ਅਗਸਤ ਨੂੰ ਮਨਾਇਆ ਗਿਆ, ਉਹ ਬਲੈਕ ਡੇ ਦੇ ਚਲਦੇ ਉਹਨਾਂ ਦੇ ਇੱਕ ਸੈਕਸ਼ੂਅਲ ਹਰਾਸਮੈਂਟ ਔਰ ਬਰੂਟਲ ਕਿਲਿੰਗ ਹੋਈ ਆ। ਉਸ ਕਿਲਿੰਗ ਦੇ ਹਾਲੇ ਤੱਕ ਇੱਕੋ ਦੋਸ਼ੀ ਫੜਿਆ ਗਿਆ, ਬਲਕਿ ਉਹਨਾਂ ਦੇ ਮਲਟੀਪਲ ਰੇਪਸ ਦਾ ਅਟੈਂਪਟ ਹੋਇਆ ਏ। ਉਸ ਵਜੋਂ ਅਸੀਂ ਅੱਜ ਉਹਨਾਂ ਦੀ ਇੱਕ ਉਹਨਾਂ ਨੂੰ ਸ਼- ਆਤਮਾ ਨੂੰ ਸ਼ਾਂਤੀ ਉਹਨਾਂ ਨੂੰ ਮਿਲੇ ਔਰ ਜੋ ਉਹਨਾਂ ਨੇ ਸਹਿਆ ਏ, ਅਸੀਂ ਇੱਕ ਪਾਰਟ ਬਣ ਕੇ ਉਹਨਾਂ ਦੇ ਪਰਿਵਾਰ ਦੇ ਨਾਲ, ਜੋ ਉਹਨਾਂ ਦੇ ਪਰਿਵਾਰ ਨੇ ਸਹਿਆ ਏ, ਅਸੀਂ ਜਸਟਿਸ ਦੀ ਮੰਗ।